ਦੋਸਤੋ, ਚਾਰ ਪੰਜ ਦਿਨ ਪਹਿਲਾਂ ਮੈਂ ਖਬਰ ਪ੍ਰਕਾਸ਼ਿਤ ਕੀਤੀ ਸੀ ਤਾਂ ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਉਹਦੇ ਵਿੱਚ ਪੇੜ ਵੱਡੇ ਨਜ਼ਰ ਆ ਰਹੇ ਨੇ ਔਰ ਤੁਹਾਨੂੰ ਪੱਤੇ ਵੀ ਨਜ਼ਰ ਆ ਰਹੇ ਹੋਣੇ। ਇਸ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖੋ, ਸਕਰੀਨ ਤੇ ਤੁਹਾਡੇ ਚੱਲ ਰਹੇ ਆ। ਜਿਹੜੇ ਇਸ ਪੇੜ ਦੇ ਪੱਤੇ ਹੈ ਉਹ ਹਰੇ ਹੈ। ਦੋਸਤੋ, ਉਸ ਤੋਂ ਬਾਅਦ ਤੁਸੀਂ ਦੇਖੋ ਇਹ ਪੇੜ ਝੁਕਿਆ ਹੋਇਆ ਹੈ। ਇਸ ਤੋਂ ਬਾਅਦ ਇਹਦੇ ਤੇ ਤਿੱਖੇ ਤਰਾਰ ਨਾਲ ਆਰੇ ਚੱਲੇ ਹੋਏ ਹੈ ਤੇ ਉਸ ਪੇੜ ਦੇ ਥੱਲੇ ਜਿਹੜੀ ਹੈ ਅੱਗ ਦੀ ਕੰਡੀਸ਼ਨ ਬਣੀ ਹੋਈ ਹੈ। ਅੱਗ ਲੱਗੀ ਨਹੀਂ ਹੈ, ਪਰ ਅੱਗ ਲੱਗਣ ਦੇ ਨਾਲ ਜਿਹੜੀ ਕੰਡੀਸ਼ਨ ਬਣੀ ਹੋਈ ਹੈ ਉਹ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਦੋਸਤੋ, ਤੁਸੀਂ ਦੇਖੋ ਵੀ ਉਹਨਾਂ ਨੇ ਕਿਹਾ ਕਿ ਇਸ ਪਿੰਡ ਦੇ ਜਿਹੜੇ ਪੇੜ ਨੇ ਇਹ ਵੱਢੇ ਗਏ ਨੇ। ਇਹ ਤਾਂ ਰੱਬ ਜਾਣਦਾ ਹੈ ਜਾਂ ਖੁਦ ਜਾਣਦੇ ਜਿਨ੍ਹਾਂ ਨੇ ਉਹ ਪੇੜ ਵੱਢੇ ਹੈ। ਨਾ ਮੈਂ ਇਸ ਬਿਲਕੁਲ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਮੌਜੂਦਾ ਸਰਪੰਚ ਨੇ ਵੱਢੇ ਹੈ ਕਿ ਐਕਸ ਸਰਪੰਚ ਨੇ ਵੱਢੇ ਹੈ, ਪੇੜ ਜ਼ਰੂਰ ਵੱਢੇ ਹੋਏ ਹੈ। ਉਹਨਾਂ ਦੀ ਗੱਲ ਕਰਨ ਦੇ ਤਰੀਕੇ ਤੋਂ ਸਾਡੇ ਤੇ ਐ ਲੱਗ ਰਿਹਾ ਸੀ ਕਿ ਉਹ ਕੈਮਰੇ ਅਤੇ ਕਲਮ ਤੇ ਪਹਿਰਾ ਜਮਾਉਣਾ ਚਾਹੁੰਦੇ ਆਪਣਾ। ਮੇਰੇ ਨਾਲ ਤੂੰ ਕਹਿ ਕੇ ਗੱਲ ਕਰ ਰਹੇ ਸੀ, ਮੇਰੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਹੇ ਸੀ।
ਸੁਣ ਗੱਲ ਸੁਣਨਾ ਤੂੰ ਆਪਦੀ ਦੱਬੀ ਜਾ।
ਨਹੀਂ, ਗੱਲ ਤਾਂ ਸੁਣ ਲਓ ਤੁਹਾਨੂੰ ਮੈਂ ਮੈਂ
ਤੁਸੀਂ ਪਰਚਾ ਕਾਹਦਾ ਦੇ ਰਹੇ ਹੋ ਮੇਰੇ ਤੇ?
ਤੂੰ ਸਾਰੇ ਪਿੰਡ ਝੂਠ ਬੋਲਿਆ, ਆਕਸੀਜਨ ਮੁੱਕ ਗਈ।
ਕਾਹਦਾ ਝੂਠ ਬੋਲਿਆ?
ਕਿਹੜੀ ਆਕਸੀਜਨ ਮੁੱਕ ਗਈ ਤੂੰ ਪਿੰਡ ਚ?
ਧਿਆਨ ਨਾਲ ਸੁਣ, ਤੂੰ ਉਹਨਾਂ ਨੂੰ ਹੱਸ ਕੇ ਪੁੱਛਿਆ। ਇੱਕ ਮਿੰਟ ਵੀਰੇ, ਵੀਰੇ, ਵੀਰੇ ਮੇਰੀ ਯਾਰ ਇਹਨੂੰ ਫਿਰ ਕਿਉਂ
ਪਹਿਲੀ ਗੱਲ ਤਾਂ ਮੈਡਮ ਤੁਸੀਂ ਤੂੰ ਕਰਕੇ ਗੱਲ ਨਾ ਕਰੋ ਮੇਰੇ ਨਾਲ, ਪਲੀਜ਼ ਰਿਕੁਐਸਟ ਕਰਦਾ ਮੈਂ। ਤੁਹਾਨੂੰ ਜਾਣਦਾ ਨਹੀਂ ਹੈਗਾ, ਤੁਸੀਂ ਤੂੰ ਨਾ ਕਹੋ। ਮੈਂ ਤੁਹਾਡੇ
ਹੋਰ ਕੀ ਕਹੀਏ ਤੈਨੂੰ?
ਸੱਦਿਆ ਯਾਰ?
ਹੋਰ ਕੀ ਕਹੀਏ ਤੈਨੂੰ? ਹੋਰ ਕੀ ਕਹੀਏ ਤੈਨੂੰ?
ਇਹਨੂੰ ਸੱਦਿਆ ਕਿਉਂ ਯਾਰ?
ਔਰ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਪਰਮਿਸ਼ਨ ਇਹਦੀ ਪੇੜ ਵੱਢਣ ਦੀ ਸੀ, ਇਹਦੇ ਤੋਂ ਕੁਲਾੜੇ ਚੱਲੇ, ਤਾਂ ਉਹਨਾਂ ਨੇ ਕਿਹਾ ਪੁੱਠੇ ਸਵਾਲ ਨਾ ਕਰ ਸਾਡੇ ਤੋਂ। ਇਹ ਵੀਡੀਓ ਦੇ ਵਿੱਚ ਬੋਲਦੇ ਆਪ ਪਏ ਆ, ਮੈਂ ਨਹੀਂ ਕਹਿ ਰਿਹਾ।
ਉਹ ਤਾਂ ਹੁਣ ਡਿੱਗੇ ਹੋਏ ਤਾਂ ਫਿਰ ਹੁਣ ਆਪਾਂ ਸਾਈਡ ਤਾਂ ਰੱਖਾਂਗੇ।
ਗੱਲ ਸੁਣ ਯਾਰ, ਨਹੀਂ ਸਵਾਲ ਢੰਗ ਨਾਲ ਕਰ। ਵੱਢਣੇ ਤਾਂ ਕੁਹਾੜੀ ਦੇ ਆਰੀਆਂ ਹੀ ਜਾਣੇ ਆ।
ਮੇਰੀ ਗੱਲ ਤਾਂ ਸੁਣੋ ਨਾ ਇੱਕ ਮਿੰਟ, ਮੇਰੀ ਪੂਰੀ ਗੱਲ।
ਨਹੀਂ ਨਹੀਂ, ਕੋਈ ਨਹੀਂ, ਕਰਨ ਦੋ ਉਹਨਾਂ ਨੂੰ, ਕਰਨ ਦੋ, ਕਰਨ ਦੋ,
ਕੋਈ ਗੱਲ ਗੱਲ ਨੂੰ ਘੁਮਾਈ ਦਾ ਨਹੀਂ ਹੁੰਦਾ।
ਜਿਹੜੀ ਗੱਲ ਸੱਚ ਪਤਾ ਉਹ ਮੈਂ ਘੁਮਾ ਨਹੀਂ ਰਿਹਾ, ਮੈਂ ਉਹਨਾਂ ਦੀ ਗੱਲ ਦਾ ਜਵਾਬ।
ਕਰਨ ਦੋ, ਕਰਨ
ਬਾਈ ਜੀ ਮੈਨੂੰ ਇੱਧਰ ਗੱਲ ਕਰ ਲੈਣ ਦਿਓ ਪਲੀਜ਼, ਰਿਕੁਐਸਟ ਕਰਦਾ।
ਨਹੀਂ, ਕਰੋ ਕਰੋ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਹਮੇਸ਼ਾ ਹੀ ਮੈਂ ਤੁਹਾਡੇ ਦੇ ਨਾਲ ਨਵੇਂ-ਨਵੇਂ ਮੁੱਦੇ, ਨਵੀਂ-ਨਵੀਂ ਸਟੋਰੀਜ਼ ਔਰ ਨਵੀਂ-ਨਵੀਂ ਕਹਾਣੀਆਂ ਲੈ ਕੇ ਤੁਹਾਡੇ ਮੂਹਰੇ ਰੂਬਰੂ ਹੋਇਆ। ਬੀਤੇ ਦਿਨ ਹੀ, ਅੱਜ ਤੋਂ ਪੰਜ ਕੁ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਮੇਰੇ ਵੱਲੋਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹੜੀ ਕਿ ਲੋਟ ਬੱਦੀ ਪਿੰਡ ਦੀ, ਜਿਹੜੀ ਲੋਟ ਬੱਦੀ ਸੌਰੀ ਲੋਟ ਬੱਦੀ ਜਿਹੜਾ ਪਿੰਡ ਹੈ ਉਹ ਲੁਧਿਆਣਾ ਦਾ ਹੀ ਇੱਕ ਪਿੰਡ ਹੈ, ਜਿਹੜੀ ਉਹਦੀ ਤਹਿਸੀਲ ਪੈਂਦੀ ਹੈ ਉਹ ਰਾਏਕੋਟ ਪੈਂਦੀ ਹੈ ਤੇ ਬਿਲਕੁਲ ਨਾਲ ਲੱਗਦੇ ਉਹਦੇ ਇੱਕ ਕਰਤਾਰ ਸਿੰਘ ਸਾਹਿਬ ਦਾ ਨਾਨਕੇ ਪਿੰਡ ਹੈ। ਦੋਸਤੋ, ਚਾਰ ਪੰਜ ਦਿਨ ਪਹਿਲਾਂ ਮੈਂ ਖਬਰ ਪ੍ਰਕਾਸ਼ਿਤ ਕੀਤੀ ਸੀ ਤਾਂ ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਉਹਦੇ ਵਿੱਚ ਪੇੜ ਵੱਡੇ ਨਜ਼ਰ ਆ ਰਹੇ ਨੇ। ਉਹ ਬਿਲਕੁਲ ਟੋਬੇ ਦੇ ਨਾਲ ਜਿਹੜੇ ਪੇੜ ਸੀਗੇ ਉਹ ਵੱਢੇ ਹੋਏ ਨੇ। ਉਹ ਪੇੜ ਵੱਡੇ ਨੇ ਕਿ ਡਿੱਗੇ ਹੋਏ ਆ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਉਹ ਪੇੜ ਵੱਢੇ ਹੋਏ ਕਿ ਟੁੱਟੇ ਹੋਏ ਆ, ਉਹ ਦੋਨੋਂ ਹੀ ਨੇ। ਉਹ ਝੁੱਕ ਕੇ ਜਿਵੇਂ ਕਹਦੀ ਮਿੱਟੀ ਨੇ ਆਪਣੀ ਪਕੜ ਮਤਲਬ ਜਿਵੇਂ ਲੂਜ਼ ਕਰ ਦਿੱਤੀ ਹੁੰਦੀ, ਕਿਉਂਕਿ ਟੋਬੇ ਦੇ ਕਿਨਾਰੇ ਹੁੰਦੇ ਉਹ ਪੇੜ, ਪਾਣੀ ਦਾ ਸੈਲਾਬ ਹੁੰਦਾ ਹੈ, ਜ਼ਮੀਨ ਥੋੜ੍ਹੀ ਜਿਹੀ ਸਲ- ਸਲਾਬੀ ਹੁੰਦੀ ਹੈ। ਦੋਸਤੋ, ਉਹ ਪੇੜ ਝੁਕੇ ਤਾਂ ਹੋਏ ਸੀਗੇ ਔਰ ਤੁਹਾਨੂੰ ਪੱਤੇ ਵੀ ਨਜ਼ਰ ਆ ਰਹੇ ਹੋਣੇ। ਇਸ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖੋ, ਸਕਰੀਨ ਤੇ ਤੁਹਾਡੇ ਚੱਲ ਰਹੇ ਹੈ। ਜਿਹੜੇ ਇਸ ਪੇੜ ਦੇ ਪੱਤੇ ਹੈ ਉਹ ਹਰੇ ਹੈ।
ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ। ਮੈਂ ਸਾਰੀ ਗੱਲ ਬਰੀਫ ਕਰੂੰਗਾ, ਉਸ ਤੋਂ ਪਹਿਲਾਂ ਤੁਸੀਂ ਦੇਖ ਲਓ ਪੱਤੇ ਹਰੇ ਹੈ ਕਿ ਕੋਈ ਹੋਰ ਰੰਗ ਦੇ ਨਜ਼ਰ ਆ ਰਹੇ ਨੇ? ਹਰੇ ਹੀ ਹੈ। ਤੁਹਾਡੀ ਅੱਖਾਂ ਦਾ ਨੰਬਰ ਬਿਲਕੁਲ ਸਹੀ ਹੈ। ਦੋਸਤੋ, ਉਸ ਤੋਂ ਬਾਅਦ ਤੁਸੀਂ ਦੇਖੋ ਇਹ ਪੇੜ ਝੁਕਿਆ ਹੋਇਆ ਹੈ। ਇਸ ਤੋਂ ਬਾਅਦ ਇਹਦੇ ਤੇ ਤਿੱਖੇ ਤਰਾਰ ਨਾਲ ਆਰੇ ਚੱਲੇ ਹੋਏ ਹੈ, ਕੁਲਾੜੀ ਵੀ ਚੱਲੀ ਹੋਈ ਹੈ। ਦੂਸਰੀ ਤਸਵੀਰ ਹੈ, ਦੂਸਰੀ ਤਸਵੀਰ ਤੁਹਾਡੀ ਸਕਰੀਨ ਤੇ ਨਸ਼ਰ ਹੋ ਰਹੀ ਹੈ। ਇਸ ਪੇੜ, ਝੁਕੇ ਹੋਏ ਪੇੜ ਦੇ ਉੱਤੇ ਉਹ ਹਰਾ ਹੈ ਔਰ ਉਸ ਤੇ ਆਰੀ ਤੇ ਕੁਲਹਾੜੀ ਚੱਲੀ ਹੋਈ ਹੈ। ਤੀਸਰੀ ਤਸਵੀਰ ਤੁਹਾਡੇ ਸਾਹਮਣੇ ਪ੍ਰਕਾਸ਼ਿਤ ਹੋ ਰਹੀ ਹੈ। ਤੀਸਰੀ ਤਸਵੀਰ ਕਿਹੜੀ ਹੈ? ਇਹ ਵੀਡੀਓ ਹੈ, ਕਲਿੱਪ ਹੈ। ਇਹ ਤਸਵੀਰ ਜਿਹੜੀ ਹੈ ਉਹ ਪੇੜ ਦੇ ਆਲੇ ਦੁਆਲੇ ਅੱਗ ਲੱਗੀ ਹੋਈ ਹੈ, ਬਲੈਕਿਸ਼ ਦਿਖ ਰਿਹਾ ਹੈ, ਅੱਗ ਲਗਾ ਕੇ ਜਿਵੇਂ ਸਾੜਿਆ ਗਿਆ ਹੁੰਦਾ ਹੈ। ਪਹਿਲਾਂ ਪੂਰੀ ਵੀਡੀਓ ਦੇਖਣਾ, ਕਮੈਂਟਾਂ ਦੇ ਵਿੱਚ ਗਾਲ ਲਿਖਣ ਤੋਂ ਪਹਿਲਾਂ ਜਿਹੜੇ ਪਿੰਡ ਵਾਲੇ ਮੇਰੀ ਵੀਡੀਓਜ਼ ਤੇ ਦੇਖ ਰਹੇ ਹੈ, ਗਾਲਾਂ ਕੱਢਣ ਤੋਂ ਪਹਿਲਾਂ, ਤੱਥਾਂ ਨੂੰ ਪੂਰਾ ਦੇਖਣ ਤੋਂ ਪਹਿਲਾਂ ਗਾਲ ਨਾ ਕੱਢਿਓ, ਗਾਲ ਬਾਅਦ ਚ ਕੱਢਿਓ, ਕਿਉਂਕਿ ਇੱਕ ਪੱਤਰਕਾਰ ਨੂੰ ਦੋਨੋਂ ਤਰਫ ਦੇਖਣਾ ਪੈਂਦਾ ਹੈ। ਜਿਸ ਵਕਤ ਪਹਿਲੀ ਵਾਰੀ ਇਸ ਖਬਰ ਦਾ, ਪਹਿਲਾਂ ਤਾਂ ਮੈਂ ਦੱਸ ਦਿੰਦਾ, ਜਿਹੜਾ ਪੇੜ ਤੁਸੀਂ ਸਕਰੀਨ ਸਕਰੀਨ ਤੇ ਦੇਖ ਰਹੇ ਹੋ ਉਹ ਲਿਪਟਸ ਦਾ ਪੇੜ ਹੈ ਵੱਡਾ, ਤੇ ਉਸ ਪੇੜ ਦੇ ਥੱਲੇ ਜਿਹੜੀ ਹੈ ਅੱਗ ਦੀ ਕੰਡੀਸ਼ਨ ਬਣੀ ਹੋਈ ਹੈ। ਅੱਗ ਲੱਗੀ ਨਹੀਂ ਹੈ, ਪਰ ਅੱਗ ਲੱਗਣ ਦੇ ਨਾਲ ਜਿਹੜੀ ਕੰਡੀਸ਼ਨ ਬਣੀ ਹੋਈ ਹੈ ਉਹ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਬਹਰਹਾਲ ਆਪਾਂ ਗੱਲ ਕਰਦੇ ਹਾਂ, ਮੁੱਦੇ ਤੇ ਆਉਂਦੇ ਹਾਂ। ਜਦੋਂ ਮੈਂ ਪਹਿਲੀ ਵਾਰੀ ਪਹਿਲੀ ਖਬਰ, ਇਸ ਖਬਰ ਦਾ ਪਹਿਲਾ ਪਾਰਟ ਜਦੋਂ ਮੈਂ ਪ੍ਰਕਾਸ਼ਿਤ ਕੀਤਾ ਸੀ, ਤਾਂ ਜਿਹਦੇ ਵਿੱਚ ਕੁਝ ਪਿੰਡ ਦੇ ਜਿਹੜੇ ਐਕਸ ਸਰਪੰਚ ਨੇ, ਮੈਂਬਰ ਨੇ ਔਰ ਮੋਤਵਾਰ ਨੇ, ਜਿਨ੍ਹਾਂ ਦੇ ਦਾੜੀਆਂ ਚਿੱਟੀਆਂ ਨੇ, ਇਹ ਖਬਰ ਦੀ ਜਿਹੜੀ ਸਕਰੀਨਿੰਗ ਆ ਤੁਸੀਂ ਦੇਖੋ, ਬਾਬੇ ਸ਼ਹੀਦੇ ਦੇ ਅੰਦਰ ਖੜ ਕੇ ਮੈਂ ਪ੍ਰਕਾਸ਼ਿਤ ਕੀਤੀ ਹੈ। ਜਦੋਂ ਇਹ ਖਬਰ ਮੈਂ ਪ੍ਰਕਾਸ਼ਿਤ ਕੀਤੀ ਤਾਂ ਕਈ ਲੋਕਾਂ ਨੇ ਕਿਹਾ ਕਿ ਖਬਰ ਝੂਠ ਹੈ, ਔਰ ਜਿਨ੍ਹਾਂ ਨੇ ਇਸ ਖਬਰ ਦੇ ਵਿੱਚ ਬੋਲਿਆ ਉਹ ਕਹਿੰਦੇ ਖਬਰ ਸੱਚ ਹੈ। ਯਾਨੀ ਕਿ ਮੈਂ ਐਕਸ ਸਰਪੰਚ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਸਾਨੂੰ ਪਹਿਲੀ ਵਾਰੀ ਇਸ ਜਿਹੜੀ ਖਬਰ ਨੂੰ ਨਸ਼ਰ ਕਰਨ ਦੇ ਲਈ ਬੁਲਾਇਆ ਸੀਗਾ ਤੇ ਦੱਸਿਆ ਸੀਗਾ ਕਿ ਜਿਹੜੇ ਸਾਡੇ ਪਿੰਡ ਦੇ ਵਿੱਚ ਹੈ ਇਹ ਕੁਝ ਹੋ ਰਿਹਾ ਹੈ। ਦੋਸਤੋ, ਤੁਸੀਂ ਦੇਖੋ ਵੀ ਉਹਨਾਂ ਨੇ ਕਿਹਾ ਕਿ ਇਸ ਪਿੰਡ ਦੀ ਜਿਹੜੀ ਪੇੜ ਨੇ ਇਹ ਵੱਢੇ ਗਏ ਨੇ। ਇਹ ਤਾਂ ਰੱਬ ਜਾਣਦਾ ਜਾਂ ਖੁਦ ਜਾਣਦੇ ਜਿਨ੍ਹਾਂ ਨੇ ਉਹ ਪੇੜ ਵੱਢੇ ਹੈ। ਨਾ ਮੈਂ ਇਸ ਬਿਲਕੁਲ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਮੌਜੂਦਾ ਸਰਪੰਚ ਨੇ ਵੱਢੇ ਹੈ ਕਿ ਐਕਸ ਸਰਪੰਚ ਨੇ ਵੱਢੇ ਹੈ, ਪੇੜ ਜ਼ਰੂਰ ਵੱਢੇ ਹੋਏ ਹੈ। ਦੋਸਤੋ, ਅੱਜ ਤੋਂ ਜਦੋਂ ਪੰਜਾਬ ਬਣਿਆ ਸੀ, ਸਨ ਉੱਨੀ ਸੌ ਚੌਂਹਠ ਦੀ ਗੱਲ ਹੈ, ਛਿਆਹਠ ਦੀ ਗੱਲ ਹੈ, ਐਗਜ਼ੈਕਟ ਯਾਦ ਨਹੀਂ ਆ ਰਿਹਾ, ਪਰ ਮੈਂ ਲਗਭਗ ਇੰਨੇ ਦੀ ਗੱਲ ਹੈ। ਉਸ ਟਾਈਮ ਤੇ ਚਾਲੀ ਪੰਤਾਲੀ ਪਰਸੈਂਟ ਪੇੜ ਜੰਗਲ ਹੁੰਦੇ ਸੀਗੇ, ਅੱਜ ਸਿਰਫ ਪੰਜ ਛੇ ਪਰਸੈਂਟ ਰਹਿ ਗਏ, ਕੋਈ ਲੋਕਾਂ ਨੇ ਲਾਈ ਵੀ ਹੈ ਵਿੱਚ, ਮੈਂ ਉਹ ਅੰਕੜਾ ਦੱਸ ਰਿਹਾ। ਪੰਜਾਬ ਦੀ ਆਬਾਦੀ ਦੇ ਅਕੋਰਡਿੰਗ ਘੱਟ ਤੋਂ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਪੇੜ ਹੋਣੇ ਚਾਹੀਦੇ, ਆਕਸੀਜਨ ਫਿਰ ਜ਼ਿਆਦਾ ਵਧੀਆ ਪ੍ਰੋਵਾਈਡ ਹੁੰਦੀ ਹੈ। ਦੋਸਤੋ, ਇਸ ਖਬਰ ਦਾ ਬਹੁਤ ਵੱਡਾ ਰਿਲੇਸ਼ਨ ਹੈ। ਜਦੋਂ ਸਾਨੂੰ ਦੂਸਰੀ ਧਿਰ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਦਿਨ ਬਾਰਿਸ਼ ਬਹੁਤ ਹੋ ਰਹੀ ਸੀ ਤੇ ਅੰਧੇਰੀ ਤੂਫਾਨ ਚੱਲ ਰਿਹਾ ਸੀ, ਤਾਂ ਅਸੀਂ ਦੂਸਰੀ ਧਿਰ ਨੂੰ ਫੋਨ ਲਾਇਆ ਵੀ ਸੀਗਾ, ਕੁਝ ਕਾਰਨਵਸ਼ ਨਹੀਂ ਲੱਗ ਪਾਇਆ ਸੀਗਾ, ਗੱਲ ਨਹੀਂ ਹੋ ਪਾਈ ਸੀ। ਜਦੋਂ ਇਹ ਖਬਰ ਪ੍ਰਕਾਸ਼ਿਤ ਹੋਈ, ਉਸ ਖਬਰ ਤੋਂ ਬਾਅਦ ਸਾਨੂੰ ਮੌਜੂਦਾ ਸਰਪੰਚ ਜਿਹੜੀ ਦੂਸਰੀ ਧਿਰ ਹੈ ਉਹਨਾਂ ਦਾ ਸਾਨੂੰ ਕਾਲ ਆਇਆ ਸੀਗਾ ਤੇ ਉਹਨਾਂ ਨਾਲ ਮੈਂ ਫੋਨ ਤੇ ਗੱਲ ਵੀ ਕੀਤੀ ਸੀ। ਉਸ ਚੀਜ਼ ਦੀ ਰਿਕਾਰਡਿੰਗ ਵੀ ਮੇਰੇ ਕੋਲੇ ਪਈ ਹੈ। ਉਸ ਦੇ ਵਿੱਚ ਸਾਫ਼-ਸਾਫ਼ ਸਰਪੰਚ ਸਾਹਿਬ ਆਪਣੇ ਸ਼ਬਦਾਂ ਨੂੰ ਬੇਲਗਾਮ ਕਰਦੇ ਹੋਏ ਮੇਰੇ ਨਾਲ ਗੱਲ ਕਰਦੇ ਨੇ। ਮੈਂ ਤੁਹਾਨੂੰ ਜ਼ਰੂਰਤ ਪਈ ਤਾਂ ਰਿਕਾਰਡਿੰਗ ਵੀ ਬਿਲਕੁਲ ਇਹਦੇ ਵਿੱਚ ਪ੍ਰਕਾਸ਼ਿਤ ਕਰੂੰਗਾ। ਜਿਹੜੇ ਮੌਜੂਦਾ ਸਰਪੰਚ ਨੇ ਆਪਦੇ ਆਪ ਨੂੰ ਦਲਿਤ ਕਹਾਉਂਦੇ ਨੇ, ਇਹ ਮੈਂ ਨਹੀਂ ਕਹਿ ਰਿਹਾ, ਉਹ ਖੁਦ ਕਹਿ ਰਹੇ ਨੇ। ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਬੋਲਣਗੇ ਉਹ। ਆਪਾਂ ਮੁੱਦੇ ਤੇ ਆਂ, ਬਿਲਕੁਲ ਆਪਾਂ ਲਾਈਨ ਤੇ ਸਹੀ ਜਾ ਰਹੇ ਹਾਂ। ਦੋਸਤੋ, ਮੇਰਾ ਇਸ ਖਬਰ ਨੂੰ ਇੱਕ ਜਸਟੀਫਾਈਡ ਕਰਨਾ, ਇੱਕ point to point pattern wise ਇਹਨੂੰ ਦਿਖਾਣਾ ਮੇਰਾ ਫਰਜ਼ ਹੈ ਕਿ ਮੈਂ ਇੱਕ ਪੱਤਰਕਾਰ ਹਾਂ।
ਔਰ ਮੈਂ ਉਹ ਪੱਤਰਕਾਰ ਨਹੀਂ ਹੈ ਕਿਸੇ ਜਾਨਵਰ ਨੇ ਬਾਥਰੂਮ ਕਰ ਦਿੱਤਾ ਤੇ ਮੈਂ ਖਬਰ ਲਗਾ ਦਿੱਤੀ। ਮੇਰੀ ਖਬਰ ਦਾ ਇੱਕ ਇੱਕ ਮਸਲਾ ਹੁੰਦਾ, ਕਿਉਂਕਿ ਜਿਹੜਾ ਸਾਡਾ Nirpakh Post ਨਿਊਜ਼ ਚੈਨਲ ਹੈ, ਉਹ ਸੱਚ ਦਿਖਾਉਣ ਦਾ ਦਮ ਰੱਖਦਾ ਹੈ ਔਰ ਪੰਜਾਬ ਦਾ ਨੰਬਰ ਇੱਕ ਚੈਨਲ ਇਦਾਂ ਦਾ ਹੈ ਜੋ ਕਿ ਬਿਲਕੁਲ ਬੇਬਾਕ ਹੋ ਕੇ ਬੋਲਦਾ ਹੈ। ਦੋਸਤੋ, ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਰਪੰਚ ਸਾਹਿਬਾ ਖੁਦ ਕਹਿ ਰਹੀ ਨੇ, ਮੈਨੂੰ ਕਾਲ ਆਇਆ, ਮੈਨੂੰ ਦੱਸਿਆ ਕਿ ਤੂੰ ਮੇਰੇ ਨਾਲ ਤੂੰ ਦੀ ਗੱਲ ਵਰਡਿੰਗ ਯੂਜ਼ ਕੀਤੀ ਗਈ। ਤੂੰ
ਧਿਆਨ ਨਾਲ ਸੁਣ, ਤੂੰ ਉਹਨਾਂ ਨੂੰ ਹੱਸ ਕੇ ਪੁੱਛਿਆ। ਇੱਕ ਮਿੰਟ ਵੀਰੇ, ਵੀਰੇ ਵੀਰੇ ਮੇਰੀ ਯਾਰ ਇਹਨੂੰ ਫਿਰ ਕਿਉਂ
ਪਹਿਲੀ ਗੱਲ ਤਾਂ ਮੈਡਮ, ਤੁਸੀਂ ਤੂੰ ਕਰਕੇ ਗੱਲ ਨਾ ਕਰੋ ਮੇਰੇ ਨਾਲ, ਪਲੀਜ਼ ਰਿਕੁਐਸਟ ਕਰਦਾ। ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ, ਤੁਸੀਂ ਤੂੰ ਨਾ ਕਹੋ। ਮੈਂ ਤੁਹਾਡੇ
ਹੋਰ ਕੀ ਕਹੀਏ ਤੈਨੂੰ?
ਸੱਦਿਆ ਯਾਰ?
ਹੋਰ ਕੀ ਕਹੀਏ? ਹੋਰ ਕੀ ਕਹੀਏ ਤੈਨੂੰ?
ਤੂੰ ਮੇਰਾ ਪੱਖ ਨਹੀਂ ਲਿਆ, ਮੇਰੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਸ ਵਰਡਿੰਗ ਦੇ ਵਿੱਚ। ਉਸ ਤੋਂ ਬਾਅਦ ਉਹਦੇ ਵਿੱਚ ਗੱਲ ਇਹ ਵੀ ਆਖੀ ਗਈ ਕਿ ਜੇ ਤੂੰ ਮੇਰਾ ਪੱਖ ਨਾ ਲਾਇਆ ਤਾਂ ਮੈਂ ਤੇਰਾ ਨਾਮ ਲਿਖ ਕੇ ਸੁਸਾਈਡ ਵੀ ਕਰੂੰਗੀ। ਦੋਸਤੋ, ਇੱਕ ਪੱਤਰਕਾਰ ਨੂੰ ਕਿੱਦਾਂ ਪ੍ਰਤਾੜਿਤ ਕੀਤਾ ਜਾ ਰਿਹਾ ਸੀ, ਰਿਕਾਰਡਿੰਗ ਮੈਂ ਬਿਲਕੁਲ ਇਹਦੇ ਨਾਲ ਪ੍ਰਕਾਸ਼ਿਤ ਕਰੂੰਗਾ। ਫਿਰ ਉਸ ਤੋਂ ਬਾਅਦ ਕਈ ਮੋਹਤਬਾਰਾਂ ਦੇ ਉਹਨਾਂ ਪਿੰਡ ਤੋਂ ਮੈਨੂੰ ਫੋਨ ਆਏ ਕਿ ਤੁਸੀਂ ਸਰਪੰਚ ਸਾਹਿਬ ਦਾ ਵਰਜ਼ਨ ਕਿਉਂ ਨਹੀਂ ਲਾਇਆ? ਮੈਂ ਕਿਹਾ ਸਰ, ਕੁਝ ਕਾਰਨ ਵਸੋਂ ਰਹਿ ਗਿਆ ਸੀਗਾ। ਉਹਨਾਂ ਨੇ ਕਿਹਾ ਤੁਸੀਂ ਅੱਜ ਆ ਜਾਓ। ਮੈਂ ਕਿਹਾ ਮੇਰੇ ਕੋਲ ਅੱਜ ਟਾਈਮ ਨਹੀਂ ਹੈ, ਮੈਂ ਤੁਹਾਡੇ ਕੋਲ ਐਤਵਾਰ ਦੀ ਸ਼ਾਮ ਨੂੰ ਆਉਂਗਾ। ਮੈਂ ਐਤਵਾਰ ਦੀ ਸ਼ਾਮ ਉੱਥੇ ਗਿਆ ਤੇ ਉਹਨਾਂ ਦਾ ਵਰਜ਼ਨ ਵੀ ਨੋਟ ਕੀਤਾ। ਜਦੋਂ ਅਸੀਂ ਪਿੰਡ ਪਹੁੰਚੇ, ਦੋਸਤੋ, ਸੁਣਨ ਵਾਲੀ ਗੱਲ ਹੈ, ਪਿੰਡ ਜਦੋਂ ਲੋਟਬੱਦੀ ਦੇ ਵਿੱਚ ਪਹੁੰਚੇ ਤਾਂ ਉੱਥੇ ਘੱਟ ਤੋਂ ਘੱਟ ਸੌ ਡੇਢ ਸੌ ਬੰਦਿਆਂ ਦਾ ਇਕੱਠ ਸੀਗਾ। ਚਿੱਟੀ ਦਾੜੀ ਵਾਲੇ ਮੋਤਵਾਰ ਵੀ ਸੀਗੇ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾ ਵੀ ਉੱਥੇ ਮੌਜੂਦ ਸੀਗੀ। ਸਤਿਕਾਰਯੋਗ ਸਰਪੰਚ ਸਾਹਿਬਾ ਦੇ ਨਾਲ ਇੱਕ ਨੌਜਵਾਨ ਤਾਂ ਨਹੀਂ ਕਹਿ ਸਕਦੇ ਉਹਨਾਂ ਨੂੰ, ਇੱਕ ਬਹੁਤ ਸਿੰਸੀਅਰ ਤੇ ਪੜ੍ਹੇ ਲਿਖੇ, ਜਿਨ੍ਹਾਂ ਦੇ ਹੱਥ ਦੇ ਵਿੱਚ ਐਸ ਚੌਵੀ ਅਲਟਰਾ ਫੋਨ ਸੀ, ਜੋ ਕਿ ਲੱਖ ਰੁਪਏ ਦਾ ਫੋਨ ਆਂਦਾ ਹੈ। ਉਹਨਾਂ ਦੇ ਗੱਲ ਕਰਨ ਦੇ ਤਰੀਕੇ ਤੋਂ ਸਾਡੇ ਤੇ ਐਂ ਲੱਗ ਰਿਹਾ ਸੀ ਕਿ ਉਹ ਕੈਮਰੇ ਅਤੇ ਕਲਮ ਤੇ ਪਹਿਰਾ ਜਮਾਉਣਾ ਚਾਹੁੰਦੇ ਆਪਣਾ। ਮੇਰੇ ਨਾਲ ਤੂੰ ਕਹਿ ਕੇ ਗੱਲ ਕਰ ਰਹੇ ਸੀ, ਮੇਰੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਹੇ ਸੀ। ਦੋਸਤੋ, ਉਹ ਕਲਿੱਪ ਵੀ ਅਸੀਂ ਐਡ ਕਰਾਂਗੇ ਜਿਹਦੇ ਵਿੱਚ ਸਰਪੰਚ ਸਾਹਿਬ ਮੈਨੂੰ ਤੂੰ ਕਹਿ ਕੇ ਗੱਲ ਕਰ ਰਹੇ ਨੇ। ਔਰ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਪਰਮਿਸ਼ਨ ਇਹਦੀ ਪੇੜ ਵੱਢਣ ਦੀ ਸੀ, ਇਹਦੇ ਤੋਂ ਕੁਲਾੜੇ ਚੱਲੇ, ਤਾਂ ਉਹਨਾਂ ਨੇ ਕਿਹਾ ਪੁੱਠੇ ਸਵਾਲ ਨਾ ਕਰ ਸਾਡੇ ਤੋਂ। ਇਹ ਵੀਡੀਓ ਦੇ ਵਿੱਚ ਬੋਲਦੇ ਆਪ ਪਏ ਆ, ਮੈਂ ਨਹੀਂ ਕਹਿ ਰਿਹਾ। ਦੋਸਤੋ, ਆਪਣੀ ਕਮੈਂਟਾਂ 'ਚ ਰਾਏ ਜ਼ਰੂਰ ਦੱਸਣਾ ਕਿ ਜਿਹੜੀ ਇਹ ਖਬਰ ਹੈ, ਇਹ ਖਬਰ ਕਿੱਧਰਲਾ Rukh ਲੈ ਰਹੀ ਹੈ। ਕਿ ਜਿਨ੍ਹਾਂ ਨੇ ਮੌਜੂਦਾ ਸਰਪੰਚ ਤੇ ਐਲੀਗੇਸ਼ਨ ਲਾਏ ਸੀ ਕਿ ਪੇੜ ਮੌਜੂਦਾ ਸਰਪੰਚ ਨੇ ਵੱਢੇ ਆ, ਔਰ ਮੌਜੂਦਾ ਸਰਪੰਚ ਕਹਿ ਰਹੇ ਹੈ ਕਿ ਇਹਨਾਂ ਨੇ ਪਹਿਲਾਂ ਹੀ ਬੋਲੀ ਲਾ ਦਿੱਤੀ ਸੀ ਐਂਟੀ ਧਿਰ ਨੇ, ਜਿਹਨੇ ਤੁਹਾਨੂੰ ਫੋਨ ਕਰਕੇ ਬੁਲਾਇਆ ਸੀ। ਸਾਨੂੰ ਕਿਸੇ ਨੇ ਫੋਨ ਕਰਕੇ ਨਹੀਂ ਬੁਲਾਇਆ ਸੀ, ਸਾਡੇ ਕੋਲ ਵੀਡੀਓ ਆਈ ਸੀ ਵਾਇਰਲ ਤੇ ਅਸੀਂ ਉਸ ਬਿਹਾਫ ਤੇ ਖਬਰ ਕੀਤੀ ਸੀ। ਸਾਡੇ ਫੋਨ ਦੇ ਰੀਅਲ ਕੈਮਰੇ ਨੇ, ਸਾਡੇ ਫੋਨ ਦੇ ਖੁਦ ਦੇ ਕੈਮਰੇ ਨੇ ਕੈਪਚਰ ਕੀਤਾ ਸੀ। ਅੱਗ ਵੀ ਲੱਗੀ ਸੀ ਪੇੜਾਂ ਨੂੰ, ਉਹ ਬੁਝ ਚੁੱਕੀ ਸੀ, ਕਾਲੇ ਸੀਗੇ, ਕੁਲਹਾੜੇ ਚੱਲੇ ਸੀ, ਆਰੇ ਚੱਲੇ ਸੀ, ਸਭ ਕੁਝ ਪੋਸੀਬਲ ਸੀਗਾ। ਦੋਸਤੋ, ਵੀਡੀਓ ਦੇ ਵਿੱਚ ਨਜ਼ਰ ਆ ਰਿਹਾ, ਮੈਂ ਇਹਦੇ ਵਿੱਚ ਕੋਈ ਡਾਕਟਰਡ ਵੀਡੀਓ ਯੂਜ਼ ਨਹੀਂ ਕਰ ਰਿਹਾ। ਬਹਰਹਾਲ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਹੜਾ ਖਬਰ ਅਸੀਂ ਨਸ਼ਰ ਕਰਨ ਜਾ ਰਹੇ ਹਾਂ ਉਹ ਸਰਪੰਚ ਸਾਹਿਬ ਦਾ ਦੂਸਰਾ ਉਹਨਾਂ ਦਾ ਪੱਖ ਹੈ, ਜਿਹਦੇ ਵਿੱਚ ਉਹ ਦੱਸ ਰਹੇ ਹੈ ਕਿ ਉਹ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ ਜਿਹੜੀ ਐਂਟੀ ਧਿਰ ਹੈ। ਮੈਂ ਪਹਿਲੀ ਵਾਰ ਸਰਪੰਚ ਬਣੀ ਹਾਂ, ਮੈਂ ਦਲਿਤ ਹਾਂ, ਮੈਂ ਗਰੀਬ ਹਾਂ, ਮੈਂ ਬੇਬਾਹ ਹਾਂ ਤੇ ਮੈਨੂੰ ਇੱਧਰ ਕੰਮ ਨਹੀਂ ਕਰਨ ਦੇ ਰਹੀ, ਮੈਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਹਾਂ। ਆਜ਼ਾਦੀ ਦੇ ਨਾਮ ਤੇ ਚੋਣ ਲੜੀ ਸੀ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦਾ ਇਹਨਾਂ ਨੇ Rukh ਕੀਤਾ, ਆਮ ਆਦਮੀ ਪਾਰਟੀ ਦੇ ਵਿੱਚ ਗਏ। ਹੁਣ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਸਰਪੰਚ ਕਹਾਉਂਦੇ ਨੇ, ਵਿੱਚ ਕਿਸਾਨ ਯੂਨੀਅਨ ਦੇ ਬਹੁਤ ਮੋਤਬਾਰ ਬੰਦੇ ਨੇ ਜਿਨ੍ਹਾਂ ਨੇ ਸਾਡਾ ਸਾਥ ਵੀ ਦਿੱਤਾ। ਜਿਸ ਟਾਈਮ ਤੇ ਅਸੀਂ ਖਬਰ ਕਰਨ ਗਏ ਸੀ, ਡੇਢ ਸੌ ਬੰਦਿਆਂ ਦੇ ਕੁਝ ਬੰਦਿਆਂ ਨੇ ਸਾਡਾ ਸਾਥ ਵੀ ਦਿੱਤਾ ਸੀ ਔਰ ਉਹਦੇ ਵਿੱਚ ਤਿੰਨ ਚਾਰ ਪੰਜ ਬੰਦੇ ਇਦਾਂ ਦੇ ਸੀ ਜਿਨ੍ਹਾਂ ਮੇਰੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਸਾਨੂੰ ਕੈਮਰੇ ਹੇਠਾਂ ਸਾਡੀ ਵੀਡੀਓ ਬਣਾਈ ਗਈ, ਉੱਥੇ ਸਾਡੀ ਮੌਬ ਲਿੰਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੌਬ ਲਿੰਚਿੰਗ ਦਾ ਦੋਸਤੋ ਮਤਲਬ ਪਤਾ ਕੀ ਹੁੰਦਾਗਾ? ਭੀੜ ਦੇ ਸਮੂਹ ਨੂੰ ਲੈ ਕੇ ਕਿਸੇ ਇੱਕ ਬੰਦੇ ਤੇ ਹਾਵੀ ਹੋ ਜਾਣਾ। ਦੋਸਤੋ, ਇਹ ਪੱਤਰਕਾਰਿਤਾ ਕਿੱਧਰ ਨੂੰ ਜਾ ਰਹੀ ਹੈ? ਪੱਤਰਕਾਰ ਅਗਰ ਸੱਚ ਖਬਰ ਨਿਰਕਾਸ਼ ਪ੍ਰਕਾਸ਼ਿਤ ਕਰਦਾ ਹੈ ਤਾਂ ਉਹਦੇ ਵਿੱਚ ਕੈਮਰੇ ਅਤੇ ਕਲਮ ਦੇ ਉੱਤੇ ਪਹਿਰਾ ਲਾਇਆ ਜਾਂਦਾ ਹੈ। ਇਹ ਡਿਕਟੇਟਰਸ਼ਿਪ ਪਹਿਲਾਂ ਤਾਂ ਕਿਸੇ ਵਜ਼ੀਰ ਆਲਾ ਦੇ ਵੱਲੋਂ ਦਿੱਤੀ ਜਾਂਦੀ ਸੀ, ਅੱਜ ਲੋਕਾਂ ਦੇ ਵੱਲੋਂ ਵੀ ਡਿਕਟੇਟਰਸ਼ਿਪ ਦੱਸੀ ਜਾਂਦੀ ਹੈ। ਉਹ ਚਾਹੁੰਦੇ ਆ ਕਿ ਜਿਹੜੇ ਅਸੀਂ ਸਵਾਲ ਚਾਹੁੰਦੇ ਹਾਂ ਤੁਸੀਂ ਉਹ ਪੁੱਛੋ ਸਾਡੇ ਤੋਂ। ਦੋਸਤੋ, ਕਿਸੇ ਟਾਈਮ ਤੇ ਉਹ ਸਮਾਂ ਹੁੰਦਾ ਸੀ ਜਦੋਂ ਪੱਤਰਕਾਰ ਬੇਬਾਕ ਹੋ ਕੇ ਦੁਸ਼ਮਣ ਦੇ ਘਰੇ ਵੀ ਜਾਂਦਾ ਸੀ ਤਾਂ ਦੁਸ਼ਮਣ ਵੀ ਖੜਾ ਹੋ ਕੇ ਸਾਨੂੰ ਪਾਣੀ ਪੁੱਛਦਾ ਸੀ। ਅੱਜ ਪੱਤਰਕਾਰੀ ਦਾ ਉਹ ਆਲਮ ਹੈ, ਜੇ ਸੱਚ ਦਿਖਾਣ ਜਾਓ ਤਾਂ ਤੁਹਾਡੇ ਜੁੱਤੀਆਂ ਪੈਂਦੀਆਂ ਨੇ। ਸਰਪੰਚ ਦੀ ਬੋਲਣ ਦੀ ਵਰਡਿੰਗ ਦੇਖੋ, ਕੀ ਲੱਗਦਾ ਹੈ ਕਿ ਇੰਨੇ ਗਰਮ ਸੁਭਾਅ ਦੇ ਨਾਲ ਇਹ ਪਿੰਡ ਦੇ ਵਿਕਾਸ ਕਰ ਪਾਣਗੇ? ਇੱਕ ਪੱਤਰਕਾਰ ਦੇ ਨਾਲ ਇਦਾਂ ਗੱਲ ਕਰ ਰਹੇ ਹੈ, ਪ੍ਰਤਾੜਿਤ ਕਰਕੇ ਉਹਨਾਂ ਨਾਲ ਗੱਲ ਕਰ ਰਹੇ ਹੈ, ਕਿ ਪਿੰਡ ਦੇ ਲੋਕਾਂ ਦੇ ਨਾਲ ਗੱਲ ਕਿੱਦਾਂ ਕਰਦੇ ਹੋਣਗੇ? ਦੋਸਤੋ, ਇਹ ਵੀਡੀਓ ਬੋਲ ਰਹੀ ਹੈ, ਮੈਂ ਵੀਡੀਓ ਦੇਖ ਕੇ ਬੋਲ ਰਿਹਾ। ਜੋ ਅਸੀਂ ਉੱਥੇ ਮਹਿਸੂਸ ਕੀਤਾ ਅਸੀਂ ਉਹ ਦੱਸ ਰਹੇ ਹਾਂ। ਸਾਨੂੰ ਇਦਾਂ ਲੱਗਦਾ ਸੀ ਕਿ ਅਸੀਂ ਆਪਣੇ ਸੂਬੇ ਤੋਂ ਬਾਹਰ ਆ ਗਏ ਹੁੰਨੇ ਹਾਂ, ਹਾਲਾਂਕਿ ਲੁਧਿਆਣੇ ਦੇ ਨਾਲ ਬਿਲਕੁਲ ਲੋਹਟ ਬੱਦੀ ਪਿੰਡ ਹੈ। ਸਾਨੂੰ ਇਦਾਂ ਮਹਿਸੂਸ ਹੋ ਰਿਹਾ ਸੀ ਕਿ ਸਾਨੂੰ ਕੁਝ ਕਰ ਹੀ ਨਾ ਦੇਣੇ ਬੰਦੇ, ਕਿਉਂਕਿ ਉਹਦੇ 'ਚ ਬਹੁਤ ਚਿੱਟੀ ਦਾੜੀ ਵਾਲੇ ਬੰਦੇ ਵੀ ਸੀ, ਮੋਹਤਬਾਰ ਵੀ ਸੀ, ਉਹ ਬੜੇ ਸਿਆਣੇ ਸੀ ਜਿਨ੍ਹਾਂ ਨੇ ਸਾਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਹ ਮੈਨੂੰ ਇੱਕ ਧਮਕੀ ਹੋਰ ਵੀ ਦੇ ਰਹੇ ਸੀ, ਜੇ ਤੂੰ ਹੋਰ ਨਾ ਆਂਦਾ ਨਾ ਸਾਡੇ ਕੋਲ, ਅਸੀਂ ਤੁਹਾਨੂੰ ਕੋਰਟ ਦੀਆਂ ਪੌੜੀਆਂ ਦਿਖਾ ਦਿੰਦੇ। ਸਰਪੰਚ ਸਾਹਿਬਾ, ਕੋਰਟ ਦਾ ਰਸਤਾ ਕੱਲਾ ਤੁਹਾਨੂੰ ਨਹੀਂ ਪਤਾ, ਸਾਨੂੰ ਵੀ ਪਤਾ ਹੈ। ਪਰ ਬਹਰਹਾਲ ਤੁਸੀਂ ਪੂਰੀ ਖਬਰ ਦੇਖੋ, ਖਬਰ ਕੀ ਕਹਿੰਦੀ ਹੈ, ਉਸ ਤੋਂ ਬਾਅਦ ਆਪਣੀ ਜਿਹੜੀ ਰਾਏ ਹੈ ਕਮੈਂਟਾਂ 'ਚ ਦੱਸਣਾ। ਇਸ ਖਬਰ ਦਾ ਤੀਸਰਾ ਭਾਗ ਵੀ ਬਹੁਤ ਜਲਦੀ ਆਵੇਗਾ। ਤੀਸਰਾ ਭਾਗ ਹੋਵੇਗਾ ਜਿਹਦੇ ਉੱਤੇ ਪੱਤਰਕਾਰ ਦੇ ਨਾਲ ਬਦਤਮੀਜ਼ੀ ਕੀਤੀ, ਬਰਬਰਤਾ ਕਰਨ ਦੀ ਕੋਸ਼ਿਸ਼ ਕੀਤੀ। ਜਿਨ੍ਹਾਂ ਦੇ ਕੋਲੇ ਪੈਸਾ ਸੀ, ਪੈਸੇ ਦੇ ਨਸ਼ੇ ਦੇ ਵਿੱਚ ਅੰਨੇ ਹੋ ਕੇ ਇਹਨਾਂ ਨੇ ਪੱਤਰਕਾਰ ਦੇ ਨਾਲ ਬਰਬਰਤਾ ਕੀਤੀ। ਦੋਸਤੋ, ਕੈਮਰੇ ਅਤੇ ਕਲਮ ਦੇ ਉੱਤੇ ਇਹਨਾਂ ਨੇ ਪਹਿਰਾ ਲਾਉਣ ਦੀ ਕੋਸ਼ਿਸ਼ ਕੀਤੀ। ਐਦਾਂ ਦੀ ਪੰਚਾਇਤ, ਐਦਾਂ ਦੇ ਗਰਮ ਖਿਆਲੀ ਜਿਹੜੇ ਸਰਪੰਚ ਨੇ, ਜਿਨ੍ਹਾਂ ਨੂੰ ਪੱਤਰਕਾਰ ਦੇ ਨਾਲ ਤੂੰ ਕਹਿ ਕੇ ਗੱਲ ਕਰਨ ਦਾ ਨਹੀਂ ਪਤਾ, ਔਰ ਮੇਰੇ ਤੇ ਐਦਾਂ ਦਹਿਸ਼ਤਗਰਦੀ ਫੈਲਾ ਰਹੇ ਸੀ ਕਿ ਮੈਨੂੰ ਡਰ ਮਹਿਸੂਸ ਹੋ ਰਿਹਾ ਸੀ ਕਿਤੇ ਮੈਂ ਪੰਜਾਬ ਤੋਂ ਬਾਹਰ ਹਾਂ ਔਰ ਹਿੰਦੁਸਤਾਨ ਦੇ ਵਿੱਚ ਨਹੀਂ ਹਾਂ, ਕਿ ਮੈਨੂੰ ਦਿਖਾਉਣਾ ਚਾਹੁੰਦੇ ਸੀ ਕਿ ਪਹਿਲਗਾਮ ਇੱਥੇ ਨਾ ਬਣ ਜਾਵੇ। ਦੋਸਤੋ, ਤਦ ਤੱਕ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹੋਇਆ, ਤੁਸੀਂ ਇਹ ਪੂਰੀ ਖਬਰ ਦੇਖੋ, ਖਬਰ ਦੇ ਵਿੱਚ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੱਸੋ ਔਰ ਦੱਸਣਾ ਜਿਹੜੇ ਪੇੜ ਹੈ ਇਹ ਨੈਚੁਰਲੀ ਡਿੱਗੇ ਆ, ਆਰੇ ਚੱਲੇ ਹੋਏ ਆ ਜਾਂ ਨਹੀਂ ਚੱਲੇ ਹੋਏ। ਹੁਣ ਸਾਰੀ ਗੱਲ ਕਮੈਂਟਰੀ ਦੱਸੇਗੀ, ਸਾਰੀ ਗੱਲ Nirpakh Post ਦੇ ਵਿਊਅਰਸ ਦੱਸਣਗੇ ਕਿ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੇ ਕੁ ਝੂਠੇ ਹੈ। ਇਸ ਖਬਰ ਦਾ ਤੀਸਰਾ ਪਹਿਲੂ ਵੀ ਅਸੀਂ ਲੈ ਕੇ ਬਹੁਤ ਜਲਦੀ ਹਾਜ਼ਰ ਹੋ ਰਹੇ ਹਾਂ ਤੁਹਾਡੇ ਸਾਹਮਣੇ, ਔਰ ਤੁਸੀਂ ਉਸ ਖਬਰ ਨੂੰ ਵੀ ਦੇਖਣਾ ਕਿ ਕਿਸ ਹਿਸਾਬ ਦੇ ਨਾਲ ਸਰਪੰਚ ਦੇ ਫਾਈਨੈਂਸ਼ੀਅਲੀ ਸਪੋਰਟਿਵ ਉਹਨਾਂ ਦੇ ਮੁਰੀਦ, ਉਹਨਾਂ ਦੇ ਜਿਹੜੇ ਨਾਲ ਚਾਹਣ ਵਾਲੇ ਸਰਪੰਚ ਦੇ ਮੁਰੀਦ ਸੀਗੇ ਜਿਹੜੇ, ਉਹ ਕਿੱਦਾਂ ਉਹਨਾਂ ਨੂੰ ਸਪੋਰਟ ਕਰ ਰਹੇ ਨੇ, ਔਰ ਸਰਪੰਚ ਦੇ ਨਾਲ ਜਿਹੜੇ ਉਹ ਖੜੇ ਹੈ ਯੈਲੋ ਟੀ-ਸ਼ਰਟ ਵਾਲੇ, ਇੱਕ ਸਵਾ ਲੱਖ ਰੁਪਏ ਦਾ ਫੋਨ ਸੀ ਤੇ ਉਸ ਫੋਨ ਦੇ ਵਿੱਚ ਮੇਰੀ ਵੀਡੀਓ ਬਣ ਰਹੀ ਸੀ। ਜੇਕਰ ਮੈਂ ਉੱਥੇ ਉੱਚੀ ਨੀਵੀਂ ਗੱਲ ਕਰਦਾ, ਜੇ ਮੈਂ ਸਵਾਲ ਸੱਚ ਹੋਰ ਉੱਥੇ ਉੱਥੇ ਪੁੱਛਦਾ, ਤਾਂ ਸ਼ਾਇਦ ਉਹ ਮੇਰੇ ਨਾਲ ਕੁਝ ਵੀ ਕਰ ਸਕਦੇ ਸੀ। ਦੋਸਤੋ, ਪੱਤਰਕਾਰੀ ਤਾਂ ਬਹੁਤ ਖਤਰੇ ਦੇ ਵਿੱਚ ਹੈ। ਇਦਾਂ ਦੀਆਂ ਖਬਰਾਂ ਤੁਸੀਂ ਲਾਈਕ ਕਰਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵੱਧਦਾ ਹੈ। ਅਸੀਂ ਦੂਰ ਦੂਰ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਨੂੰ ਸੱਚ ਲੈ ਕੇ ਆਉਂਦੇ ਹਾਂ, ਲੋਕਾਂ ਦੇ ਸਾਹਮਣੇ ਸੱਚ ਲੈ ਕੇ ਆਉਂਦੇ ਹਾਂ। ਦੋਸਤੋ, ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹੋਇਆ ਮੈਂ ਆਕਾਸ਼।